ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕ ਮੋਬਾਈਲ ਰੱਖਦੇ ਨੇ ਦੋ ਦੋ, ਤਿੰਨ ਤਿੰਨ, ਚਾਰ ਚਾਰ, ਅਣਗਿਣਤੀ ਆ ਕੰਮ ਖੈਰ ਲੋੜ ਦੇ ਹਿਸਾਬ ਦੇ ਨਾਲ। ਪਰ ਬਹੁਤ ਸਾਰੇ ਲੋਕ ਸਾਡੇ ਵਰਗੇ ਜਿਨ੍ਹਾਂ ਨੂੰ ਖੈਰ ਬਹੁਤੇ ਜ਼ਿਆਦਾ ਕੰਮ ਹੁੰਦਾ ਵੀ ਨਹੀਂ, ਪਰ ਉਹਦੇ ਬਾਵਜੂਦ ਜੇ ਦੇਖਿਆ ਜਾਵੇ ਤਾਂ ਦੋ ਨੰਬਰ ਜ਼ਰੂਰ ਰੱਖਦੇ ਨੇ। ਅਗਲਾ ਕਹਿੰਦਾ ਇੱਕ ਪ੍ਰਾਈਵੇਟ ਪਰਸਨਲ, ਇੱਕ ਲੋਕਾਂ ਵਾਸਤੇ। ਆਮ ਤੌਰ ਤੇ ਹੁੰਦਾ ਇਹ ਹੈ ਕਿ ਜ਼ਿਆਦਾ ਇਨਫਲੂਐਂਸ ਇੱਕੋ ਹੀ ਨੰਬਰ ਤੇ ਬਣਿਆ ਹੁੰਦਾ ਤੇ ਇੱਕੋ ਹੀ ਨੰਬਰ ਬੰਦਾ ਵਰਤਦਾ ਵੀ ਰਹਿੰਦਾ। ਪਰ ਇਸ ਚੀਜ਼ ਨੂੰ ਲੈ ਕੇ ਹੁਣ ਟਰਾਈ ਜ਼ਰੂਰ ਸਖਤ ਹੋਣ ਲੱਗੀ ਹੈ ਕਿ ਕਿਉਂ ਬਈ, ਇਹ ਪ੍ਰਾਪਰਟੀ ਤਾਂ ਸਾਡੀ ਆ, ਨੰਬਰ ਤਾਂ ਸਰਕਾਰ ਦੇ ਨੇ, ਤੁਸੀਂ ਕੰਪਨੀ ਵਾਲੇ ਕਿਉਂ ਮੁਫਤ ਦੇ ਮਾਮੇ ਬਣੇ ਹੋ? ਜਦੋਂ ਆਖਰ ਤੁਸੀਂ ਆਪਦੀ ਇੱਕ ਗਰੋਥ ਦਿਖਾਉਣ ਦੇ ਵਾਸਤੇ ਦੂਜਾ ਨੰਬਰ ਬੰਦ ਕਰਦੇ ਕੋਈ ਨਹੀਂ, ਲੋਕ ਇੱਕ ਨੰਬਰ ਵਰਤਦੇ ਨੇ, ਇੱਕ ਨੰਬਰ ਵੈਸੇ ਹੀ ਰੱਖੀ ਰੱਖਦੇ ਨੇ। ਹੁਣ ਜਿਹੜੇ ਲੋਕਾਂ ਕੋਲ ਯਾਨੀ ਕਿ ਦੋ ਦੋ ਨੰਬਰ ਸੀਗੇ, ਉਹ ਇੱਕ ਨੰਬਰ ਤੇ ਆਉਣਾ ਪਊਗਾ ਉਹਨਾਂ ਨੂੰ, ਨਹੀਂ ਫਿਰ ਉਹ ਨੰਬਰ ਹੁਣ ਬੰਦ ਕਰਨਗੀਆਂ ਕੰਪਨੀਆਂ, ਜੇਕਰ ਤੁਸੀਂ ਪੈਸੇ ਜਾਂ ਉਹਨੂੰ ਵਰਤੋਂ ਦੇ ਵਿੱਚ ਨਹੀਂ ਰੱਖਦੇ। ਇਹ ABP news ਨੇ ਜਾਣਕਾਰੀ ਸਾਂਝੀ ਕਰੀ ਹੈ, ਜਿਹ 'ਚੋਂ ਲਿਖਦੇ ਨੇ, ਕਹਿੰਦੇ ਮੋਬਾਈਲ ਇਸਤੇਮਾਲ ਕਰਨ ਵਾਲੇ ਗਾਹਕਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਬ ਢਿੱਲੀ ਕਰਨੀ ਪੈ ਸਕਦੀ ਹੈ, ਕਿਉਂਕਿ ਖਾਸ ਕਰ ਉਹਨਾਂ ਲੋਕਾਂ ਨੂੰ ਜ਼ਿਆਦਾ ਨੁਕਸਾਨ ਹੋਊਗਾ ਜਿਹੜਾ ਇੱਕ ਤੋਂ ਜ਼ਿਆਦਾ ਮੋਬਾਈਲ ਨੰਬਰ ਰੱਖਦੇ ਨੇਗੇ। ਇਸ ਸੰਬੰਧ 'ਚ ਦੂਰਸੰਚਾਰ ਨਿਆਮਕ ਨੇ ਇੱਕ ਕਹਿੰਦੇ ਪ੍ਰਸਤਾਵ ਤਿਆਰ ਕਰਿਆ ਹੈਗਾ, ਰੈਜ਼ੋਲੂਸ਼ਨ ਪਾਸ ਕਰਿਆ, ਤਿਆਰ ਕਰਿਆ, ਯਾਨੀ ਕਿ ਭਾਰਤ ਦੇ ਦੂਰਸੰਚਾਰ ਨਿਆਮਕ Telecom Regulator Authority of India, TRAI ਯਾਨੀ ਕਿ ਦਾ ਕਹਿਣਾ ਕਿ ਮੋਬਾਈਲ ਨੰਬਰ ਵਾਸਤਵ ਦੇ ਵਿੱਚ ਕਹਿੰਦੇ ਸਰਕਾਰ ਦੀ ਸੰਪਤੀ ਹੈ, ਤੁਹਾਡੀ ਨਹੀਂ ਹੈਗੀ। ਉਹਨਾਂ ਨੇ ਦੂਰਸੰਚਾਰ ਕੰਪਨੀਆਂ ਨੂੰ ਯਾਨੀ ਕਿ ਮੋਬਾਈਲ ਕੰਪਨੀਆਂ ਨੂੰ ਕਿਹਾ ਕਿ ਸੀਮਿਤ ਸਮੇਂ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ, ਉਹ ਜਿਨ੍ਹਾਂ ਨੇ ਕੰਪਨੀਆਂ ਨੇ ਗਾਹਕਾਂ ਨੇ ਅਲਾਟ ਕਰਦੀ ਹੈ ਤੇ ਜਿਹਦੇ ਵਿੱਚ ਸਰਕਾਰ ਮੋਬਾਈਲ ਨੰਬਰ ਦੇਣ ਦੇ ਬਦਲੇ ਕੰਪਨੀਆਂ ਤੋਂ ਚਾਰਜ ਵਸੂਲ ਕਰਦੀ ਹੈਗੀ। ਨਿਆਮਕਾਂ ਨੇ ਇਹ ਵੀ ਪ੍ਰਸਤਾਵ ਨੰਬਰਾਂ ਦੇ ਵਿੱਚ ਦੁਰਉਪਯੋਗ ਨੂੰ ਘੱਟ ਕਰਨ ਲਈ ਤਿਆਰ ਕੀਤਾ ਹੈ। ਟਰਾਈ ਦਾ ਮੰਨਣਾ ਹੈ ਕਿ ਮੋਬਾਈਲ ਕੰਪਨੀਆਂ ਘੱਟ ਇਸਤੇਮਾਲ ਹੋਣ ਵਾਲੇ, ਲੰਮੇ ਸਮੇਂ ਤੱਕ ਨਹੀਂ ਇਸਤੇਮਾਲ ਹੋਣ ਵਾਲੇ ਮੋਬਾਈਲ ਨੰਬਰਾਂ ਨੂੰ ਵੀ ਬੰਦ ਨਹੀਂ ਗੀਆਂ ਕਰਦੀਆਂ ਹੈਗੀਆਂ, ਤਾਂ ਕਿ ਉਹਨਾਂ ਦੇ ਯੂਜ਼ਰ ਬੇਸ ਨਕਾਰਾਤਮਕ ਅਸਰ ਨਾ ਹੋਵੇ, ਯਾਨੀ ਕਿ ਯੂਜ਼ਰ ਬੇਸ ਹੈ ਜਿਹੜਾ ਉਹਨਾਂ ਦਾ ਬਣਿਆ ਰਹੇ ਵੀ ਸਾਡਾ ਇੰਨਾ ਲੱਖ ਨੰਬਰ ਚੱਲਦਾ ਹੈਗਾ। ਅਜੇ ਇਹ 'ਚ ਸਮਝ ਆਉਂਦਾ ਕਿ ਕਹਿੰਦੇ ਜਿਹੜੇ ਅੱਜ ਕੱਲ੍ਹ ਡਿਊਲ ਸਿਮ ਕਾਰਡ ਵਾਲੇ ਫੋਨਾਂ ਦਾ ਪ੍ਰਚਲਨ ਚੱਲਿਆ, ਉਹ 'ਚ ਇੱਕ ਨੰਬਰ ਬੰਦਾ ਵੈਸੇ ਹੀ ਪਾਈ ਰੱਖਦਾ, ਦੂਜਾ ਜਿਹੜਾ ਇੱਕ ਵਰਤੀ ਜਾਂਦਾ। ਮੋਬਾਈਲ ਕੰਪਨੀਆਂ ਵੀ ਜਾਣਬੁੱਝ ਕੇ ਕਹਿੰਦੇ ਅਜਿਹੇ ਘੱਟ ਇਸਤੇਮਾਲ ਕਰਨ ਵਾਲੇ ਨੰਬਰਾਂ ਨੂੰ ਬੰਦ ਨਹੀਂ ਗੀਆਂ ਕਰਦੀਆਂ। ਇਦੂੰ ਪਹਿਲਾਂ ਆਪਦੇ ਪ੍ਰਸਤਾਵ ਦੇ ਪੱਖ ਦੇ ਵਿੱਚ ਟਰਾਈ ਦਾ ਕਹਿਣਾ ਹੈ ਕਿ ਇਹਨਾਂ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਪਹਿਲਾਂ ਅਜਿਹੀ ਵਿਵਸਥਾ ਲਾਗੂ ਹੋਈ ਹੈਗੀ, ਜਿੱਥੇ ਦੂਰਸੰਚਾਰ ਕੰਪਨੀਆਂ ਨੇ ਮੋਬਾਈਲ ਨੰਬਰਾਂ ਦੀ ਲੈਂਡਲਾਈਨ ਨੰਬਰਾਂ ਦੀ ਬਦਲੇ ਸਰਕਾਰ ਨੂੰ ਪੈਸਿਆਂ ਦਾ ਭੁਗਤਾਨ ਕਰਨਾ ਹੈ। ਟਰਾਈ ਨੇ ਅਨੁਸਾਰ ਉਹਨਾਂ ਦੇਸ਼ਾਂ 'ਚ Australia, Singapore, Belgium, Finland, Britain, Lithuania, ਯੂਨਾਨ, ਹਾਂਗਕਾਂਗ, ਬੁਲਗੇਰੀਆ, ਕੁਵੈਤ, ਨੀਦਰਲੈਂਡ, ਕਈ ਦੇਸ਼ ਨੇ ਜਿਨ੍ਹਾਂ ਨੇ ਕਹਿੰਦੇ ਇਹ ਕੰਮ ਕਰਿਆ ਹੋਇਆ ਹੈਗਾ। ਦੂਜੇ ਪਾਸੇ ਸ਼ੁਲਕ ਨੂੰ ਲੈ ਕੇ ਟਰਾਈ ਦਾ ਕਹਿਣਾ ਹੈ ਕਿ ਸਰਕਾਰ ਜਾਂ ਇੱਕ ਤੋਂ ਬਾਅਦ ਫਿਕਸਡ ਚਾਰਜ ਲਗਾ ਸਕਦੀ ਆ, ਸਾਲਾਨਾ ਆਧਾਰ ਤੇ ਵੀ ਰੈਕਰਿੰਗ ਪੇਮੈਂਟ ਲੈ ਸਕਦੀ ਹੈ। ਟਰਾਈ ਦੀ ਸਿਫਾਰਸ਼ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਦੂਰਸੰਚਾਰ ਕੰਪਨੀਆਂ ਤੋਂ ਚਾਰਜ ਵਸੂਲ ਕਰਨਾ ਹੋਊਗਾ। ਹਾਲਾਂਕਿ ਜੇਕਰ ਪ੍ਰਸਤਾਵ ਤੇ ਅਮਲ ਹੁੰਦਾ ਤਾਂ ਨਿਸ਼ਚਿਤ ਤੌਰ 'ਚ ਕਹਿੰਦੇ ਦੂਰਸੰਚਾਰ ਕੰਪਨੀਆਂ ਇਹਦਾ ਬੋਝ ਹੈ ਜਿਹੜਾ ਗਾਹਕਾਂ ਤੇ ਹੀ ਪਾਉਣਗੀਆਂ। ਖਾਸ ਤੌਰ ਤੇ ਸੈਕੰਡਰੀ ਤੇ ਅਲਟਰਨੇਟਰ ਮੋਬਾਈਲ ਨੰਬਰਾਂ ਦੇ ਲਈ ਗਾਹਕਾਂ ਤੋਂ ਜ਼ਿਆਦਾ ਖਰਚ ਕਰਨਾ ਪੈ ਸਕਦਾ ਹੈਗਾ। ਯਾਨੀ ਕਿ ਜਿਹੜਾ ਨੰਬਰ ਨਹੀਂ ਵਰਤਦੇ ਹੁਣ ਤੁਸੀਂ ਉਹੀ ਨਹੀਂ ਰੱਖ ਸਕਦੇ, ਤੁਹਾਨੂੰ ਹੋ ਸਕਦਾ ਆਉਂਦੇ ਦਿਨਾਂ 'ਚ ਚਾਰਜ ਲੱਗਣ। ਹੁਣ ਗੱਲ ਇਹ ਹੈ ਵੀ ਇਹ ਪੈਸੇ ਛੱਡਣਗੇ ਕਿਹਦੀ ਜੇਬ 'ਚ? ਬਹਾਨਾ ਕੋਈ ਨਾ ਕੋਈ ਚਾਹੀਦਾ ਹੈ, ਕਿਉਂਕਿ ਜੇਕਰ ਕੋਈ ਦੂਜਾ ਬੰਦੇ ਨੇ ਨੰਬਰ ਰੱਖਿਆ ਹੋਇਆ ਤਾਂ ਉਹ 'ਚ ਜ਼ਾਹਿਰ ਜਿਹੀ ਗੱਲ ਇਹ ਵੀ ਹੈ ਵੀ ਕੋਈ ਨਾ ਕੋਈ ਕੰਮ ਤਾਂ ਲੈਂਦਾ ਹੀ ਹੈ। ਪਰ ਇਹ ਹੈ ਵੀ ਆਉਂਦੇ ਦਿਨਾਂ ਦੇ ਵਿੱਚ ਵੱਧੇ ਤੌਰ ਦੇ ਉੱਤੇ ਖਰਚਾ ਪੈ ਸਕਦਾ, ਤਾਂ ਕਿ ਕਹਿੰਦੇ ਲੋਕ ਆਪੀ ਨੰਬਰ ਉਹ ਛੱਡ ਜਾਣ ਤੇ ਉਹ ਨੰਬਰਾਂ ਦਾ ਇਹ ਵੀ ਠੀਕ ਹੈ ਵੀ ਜਿੱਥੇ ਫਰਾਡ ਤੌਰ ਤੇ ਯੂਜ਼ ਹੁੰਦਾ, ਉਹ ਵੀ ਕਹਿੰਦੇ ਬੰਦ ਹੋ ਜਾਊਗਾ।